ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਆਪ ਜੀ ਦੇ ਨਾਲ ਜਿਹੜੀ ਘਟਨਾ ਅੱਜ ਸਾਂਝੀ ਕਰਨ ਲੱਗੇ ਹਾਂ, ਇਹ ਕੋਈ ਮਨ ਘੜਤ, ਕੋਈ ਕਲਪਨਾ, ਐਸੀ ਕਹਾਣੀ ਨਹੀਂ, ਸਗੋਂ ਇੱਕ ਸੱਚੀ ਘਟਨਾ ਹੈ ਜਿਹੜੀ ਆਪ ਜੀ ਨਾਲ ਸਾਂਝੀ ਕਰਨ ਲੱਗੇ ਹਾਂ। ਮੱਧ ਪ੍ਰਦੇਸ਼ ਦੇ ਰੀਵਾ ਜ਼ਿਲ੍ਹੇ ਦੇ ਵਿੱਚ ਇੱਕ ਮੁਸਲਮਾਨ ਵੀਰ ਰਹਿੰਦਾ ਸੀਗਾ ਅਤੇ ਉਹ ਡਰਾਈਵਰੀ ਦਾ ਕੰਮ ਕਰਦਾ ਸੀਗਾ। ਸਮਾਂ ਇਹੋ ਜਿਹਾ ਹੋਇਆ ਕਿ ਉਸ ਨੂੰ ਪੈਰਾਲਾਈਜ਼ ਹੋ ਗਿਆ, ਅਧਰੰਗ ਹੋ ਗਿਆ, ਉਹਦਾ ਸਰੀਰ ਕੰਮ ਕਰਨ ਤੋਂ ਉਸ ਨੂੰ ਜਵਾਬ ਦੇ ਗਿਆ। ਬੱਚਿਆਂ ਨੇ ਵੀ ਉਸ ਦੀ ਸੇਵਾ ਕੀਤੀ, ਪਰਿਵਾਰ ਨੇ ਵੀ ਸੇਵਾ ਕੀਤੀ, ਪਰ ਬਹੁਤ ਘੱਟ ਲੋਕ ਹੁੰਦੇ ਹਨ ਜਿਹੜੇ ਸੇਵਾ ਨੂੰ ਸੇਵਾ ਭਾਵਨਾ ਦੇ ਨਾਲ ਕਰਦੇ ਹਨ। ਜਦੋਂ ਪਰਿਵਾਰ ਨੇ ਦੇਖਿਆ ਕਿ ਇਹ ਸਾਡੇ ਤੇ ਹੁਣ ਬੋਝ ਬਣ ਗਿਆ ਹੈ, ਠੀਕ ਤਾਂ ਹੋ ਨਹੀਂ ਰਿਹਾ, ਉਹ ਮੁਸਲਮਾਨ ਵੀਰ ਵੀ ਪਰਿਵਾਰ ਦੀ ਸੇਵਾ ਦੇਖ ਕੇ ਆਪਣੇ ਆਪ ਨੂੰ ਕੋਸਦਾ ਸੀ ਅਤੇ ਪਰਿਵਾਰ ਨੂੰ ਇੱਕ ਦਿਨ ਕਹਿੰਦਾ ਕਿ ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਵੀ ਤੰਗ ਪਰੇਸ਼ਾਨ ਹੋ, ਮੈਂ ਵੀ ਜ਼ਿੰਦਗੀ ਤੋਂ ਬਹੁਤ ਅੱਕ ਚੁੱਕਾ ਹਾਂ, ਤੁਸੀਂ ਮੈਨੂੰ ਇੱਥੋਂ ਚੱਕ ਕੇ ਜਿਹੜੀ ਸੜਕ ਮੱਧ ਪ੍ਰਦੇਸ਼ ਤੋਂ ਹਜ਼ੂਰ ਸਾਹਿਬ ਨੂੰ ਜਾਂਦੀ ਹੈ ਨਾ, ਮੈਨੂੰ ਉਸ ਸੜਕ ਦੇ ਉੱਪਰ ਬਿਠਾ ਆਓ। ਪਰਿਵਾਰ ਦੇ ਜੀਆਂ ਨੇ ਇਸੇ ਤਰ੍ਹਾਂ ਹੀ ਕੀਤਾ। ਜਿਹੜੀ ਸੜਕ ਹਜ਼ੂਰ ਸਾਹਿਬ ਨੂੰ ਜਾਂਦੀ ਸੀ, ਉਸ ਰੋਡ ਦੇ ਉੱਪਰ ਸਾਈਡ ਤੇ ਉਸ ਨੂੰ ਬਿਠਾ ਦਿੱਤਾ ਅਤੇ ਉਹ ਮੁਸਲਮਾਨ ਵੀਰ ਆਪਣੇ ਅੱਲਾ ਦੇ ਨਾਲ ਗੱਲਾਂ ਕਰ ਰਿਹਾ ਹੈ ਕਿ ਮੈਂ ਕੋਈ ਜ਼ਰੂਰ ਵੱਡਾ ਪਾਪ ਕੀਤਾ ਹੈ ਅਤੇ ਅੱਲਾ ਨੇ ਮੈਨੂੰ ਇਹੋ ਜਿਹੀ ਸਜ਼ਾ ਦਿੱਤੀ ਹੈ ਤੇ ਜਿਹੜੀ ਇਹ ਸਜ਼ਾ ਮੇਰੀ ਕਦੇ ਮੈਨੂੰ ਨਹੀਂ ਲੱਗਦਾ ਹੁਣ ਖਤਮ ਹੋਏਗੀ। ਉਸਨੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਜ਼ਰੂਰ ਸੁਣਿਆ ਸੀਗਾ ਕਿ ਇੱਕ ਗੁਰੂ ਗੋਬਿੰਦ ਸਿੰਘ ਜੀ ਹਨ ਜੋ ਨਾਂਦੇੜ ਦੇ ਵਿੱਚ ਹਜ਼ੂਰ ਸਾਹਿਬ ਵਿਖੇ ਰਹਿੰਦੇ ਹਨ ਅਤੇ ਸਾਰਿਆਂ ਦੇ ਦੁੱਖ ਦਰਦ ਮੁਸ਼ਕਲਾਂ ਦਾ ਹੱਲ ਕਰਦੇ ਹਨ, ਭਾਵ ਕਿ ਸਭ ਦੀਆਂ ਮਨੋਕਾਮਨਾ ਨੇ ਜੋ ਦਿਲ ਦੀਆਂ, ਉਹ ਪੂਰੀਆਂ ਕਰ ਦਿੰਦੇ ਹਨ। ਹਾਲਾਂਕਿ ਹੈ ਉਹ ਮੁਸਲਮਾਨ ਸੀ, ਪਰ ਉਸ ਦੇ ਮਨ ਦੇ ਵਿੱਚ ਇਹ ਭਾਵਨਾ ਆ ਗਈ ਵੀ ਕਿਉਂ ਨਾ ਮੈਂ ਵੀ ਉਸ ਗੁਰੂ ਨੂੰ ਮਿਲਾਂ। ਇਹ ਸੁਭਾਵਿਕ ਹੀ ਹੈ ਜਾਂ ਕੁਦਰਤੀ ਹੈ, ਜਦੋਂ ਪ੍ਰਮਾਤਮਾ ਨੇ ਚੰਗੇ ਇਨਸਾਨ ਦਾ, ਚੰਗੇ ਬੰਦਿਆਂ ਦਾ ਜਾਂ ਚੰਗੀ ਸੰਗਤ ਦਾ ਮੇਲ ਕਰਾਉਣਾ ਹੁੰਦਾ ਹੈ ਤਾਂ ਕੋਈ ਨਾ ਕੋਈ ਵਿਧ ਸਤਿਗੁਰੂ ਆਪ ਹੀ ਬਣਾ ਦਿੰਦੇ ਹਨ। ਕਹਿੰਦੇ ਕਿ ਉਸ ਸਮੇਂ ਹੋਲਾ ਮਹੱਲਾ ਸੀ ਅਤੇ ਸੰਗਤ ਇੱਕ ਟਰਾਲੀ ਦੇ ਵਿੱਚ ਉੱਥੋਂ ਦੀ ਹਜ਼ੂਰ ਸਾਹਿਬ ਜਾ ਰਹੀ ਸੀ। ਸੰਗਤ ਦੇ ਵਿੱਚੋਂ ਜਦੋਂ ਕਈ ਬੰਦਿਆਂ ਦੀ ਨਜ਼ਰ ਇਸ ਤੇ ਪਈ ਕਿ ਸੜਕ ਦੇ ਕਿਨਾਰੇ ਬੈਠਾ ਹੈ ਤੇ ਹੱਥ ਪੈਰ ਹਿਲਾ ਰਿਹਾ ਹੈ, ਤਾਂ ਕੁਛ ਕੁ ਸੰਗਤ ਦੇ ਬੰਦਿਆਂ ਨੇ ਆ ਕੇ ਪੁੱਛਿਆ ਕਿ ਆਪ ਜੀ ਨੂੰ ਰੋਟੀ ਚਾਹੀਦੀ ਹੈ ਕਿ ਪਾਣੀ ਚਾਹੀਦਾ ਹੈ? ਅਸੀਂ ਤੁਹਾਡੀ ਕਿਸ ਤਰ੍ਹਾਂ ਦੀ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ? ਤੁਸੀਂ ਸੜਕ ਦੇ ਕਿਨਾਰੇ ਕਿਉਂ ਪਏ ਹੋ? ਕਿਉਂ ਇੱਥੇ ਇਕੱਲੇ ਬੈਠੇ ਹੋ? ਤਾਂ ਉਸਨੇ ਸਾਰੀ ਘਟਨਾ ਦੱਸੀ ਕਿ ਇਸ ਤਰ੍ਹਾਂ ਮੇਰੇ ਨਾਲ ਇਹ ਗੱਲ ਹੋਈ ਤੇ ਇਸ ਤਰ੍ਹਾਂ ਮੈਂ ਇੱਥੇ ਆ ਗਿਆ, ਅਤੇ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਕਿਰਪਾ ਕਰਕੇ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਿਲਾ ਦਿਓ। ਤਾਂ ਸੰਗਤ ਕਹਿੰਦੀ ਹੈ ਕਿ ਗੁਰੂ ਮਹਾਰਾਜ ਤਾਂ ਸੱਚਖੰਡ ਚਲੇ ਗਏ ਹਨ, ਹਾਂ ਉਹਨਾਂ ਦੀ ਜੋਤ ਜ਼ਰੂਰ ਉੱਥੇ ਹੈ, ਸਤਿਗੁਰੂ ਆਪ ਉੱਥੇ ਹਾਜ਼ਰ ਨਾਜ਼ਰ ਹਨ, ਜੇ ਤੁਹਾਡੀ ਭਾਵਨਾ ਹੈ ਤਾਂ ਅਸੀਂ ਤੁਹਾਨੂੰ ਨਾਲ ਲੈ ਚੱਲਦੇ ਹਾਂ। ਉਹ ਮੁਸਲਮਾਨ ਫਕੀਰ ਨੂੰ ਸੰਗਤ ਚੱਕ ਕੇ ਬਿਠਾ ਕੇ ਟਰਾਲੀ ਦੇ ਵਿੱਚ ਲੈ ਗਈ ਅਤੇ ਹਜ਼ੂਰ ਸਾਹਿਬ ਜਦੋਂ ਪਹੁੰਚੇ ਨਾ, ਤਾਂ ਹਜ਼ੂਰ ਸਾਹਿਬ ਤੋਂ ਥੋੜ੍ਹਾ ਪਹਿਲਾਂ ਹੀ ਗੁਰਦੁਆਰੇ ਤੋਂ ਉਹਨੂੰ ਹੇਠਾਂ ਉਤਾਰ ਦਿੱਤਾ। ਉਹ ਕਹਿੰਦਾ ਕਿ ਮੈਨੂੰ ਪਿੱਛੇ ਹੀ ਛੱਡ ਦਿਓ, ਕਿਉਂਕਿ ਉੱਥੇ ਨਗਰ ਕੀਰਤਨ ਨਿਕਲਣਾ ਸੀਗਾ, ਰਸ਼ ਬਹੁਤ ਜ਼ਿਆਦਾ ਸੀਗਾ। ਆਪਾਂ ਵੀ ਜਦੋਂ ਅਕਸਰ ਦਰਸ਼ਨ ਕਰਨ ਜਾਂਦੇ ਹਾਂ, ਦੇਖਿਆ ਹੋਵੇਗਾ ਕਿ ਜੋ ਸਤਿਗੁਰੂ ਜੀ ਦਾ ਨੀਲਾ ਘੋੜਾ ਸੀ, ਉਸ ਦੀ ਅੰਸ਼ ਵੰਸ਼ ਅੱਜ ਵੀ ਚੱਲ ਰਹੀ ਹੈ। ਤੇ ਨਗਰ ਕੀਰਤਨ ਜਦੋਂ ਵੀ ਹੁੰਦਾ ਹੈ ਜਾਂ ਕੋਈ ਉੱਥੇ ਗੁਰਪੁਰਬ ਜਾਂ ਸਮਾਗਮ ਕਰਾਉਂਦੇ ਹਨ ਵੱਡਾ, ਤੇ ਜਦੋਂ ਨਗਰ ਕੀਰਤਨ ਨਿਕਲਦਾ ਹੈ ਤਾਂ ਉਸ ਘੋੜੇ ਦੀ ਅੰਸ਼ ਦੇ ਵਿੱਚ ਜੋ ਅੱਜ ਘੋੜੇ ਹਨ, ਉਹਨਾਂ ਨੂੰ ਤਿਆਰ ਬਰ ਤਿਆਰ ਕਰਕੇ ਕਾਠੀ ਪਾ ਕੇ ਨਗਰ ਕੀਰਤਨ ਦੇ ਵਿੱਚ ਲਿਆਂਦਾ ਜਾਂਦਾ ਹੈ। ਅਤੇ ਜਦੋਂ ਘੋੜਾ ਤੁਰਦਾ ਹੈ ਤਾਂ ਉਹ ਗਰਮੀ ਗਰਮੀ ਹੋ ਜਾਂਦਾ ਹੈ। ਅਤੇ ਜਿਹੜੀਆਂ ਸੰਗਤਾਂ ਬੰਦਗੀ ਵਾਲੀਆਂ ਹਨ ਜਾਂ ਪ੍ਰੇਮ ਵਾਲੀਆਂ ਹਨ, ਉਹਨਾਂ ਨੂੰ ਇਹ ਗਿਆਨ ਹੈ ਕਿ ਸੂਖਸ਼ਮ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਉੱਪਰ ਬੈਠੇ ਹੁੰਦੇ ਹਨ। ਇਸ ਕਰਕੇ ਘੋੜੇ ਨੂੰ ਗਰਮੀ ਆ ਜਾਂਦੀ ਹੈ, ਕਿਉਂਕਿ ਘੋੜੇ ਦੇ ਉੱਪਰ ਸਿਰਫ ਉਸ ਦੀ ਕਾਠੀ ਪਾਈ ਹੁੰਦੀ ਹੈ, ਬਾਕੀ ਉਸ ਨੂੰ ਸਜਾਇਆ ਹੁੰਦਾ ਹੈ। ਅਤੇ ਸੰਗਤਾਂ ਵੀ ਜਾ ਕੇ ਘੋੜੇ ਦੇ ਪੌੜਾਂ ਨੂੰ ਨਮਸਕਾਰ ਕਰਦੀਆਂ ਹਨ। ਜਦੋਂ ਨਗਰ ਕੀਰਤਨ ਨਿਕਲਣ ਲੱਗਿਆ ਤਾਂ ਫਕੀਰ ਮੁਸਲਮਾਨ ਬੰਦਾ ਸੀ ਜੋ ਬਾਹਰ ਬੈਠਾ ਸਾਈਡ ਤੇ ਕਹਿ ਰਿਹਾ ਹੈ ਕਿ ਹੇ ਗੁਰੂ ਗੋਬਿੰਦ ਸਿੰਘ, ਮੈਂ ਬੜੀ ਆਸ ਬੜੀ ਸ਼ਰਧਾ ਭਾਵਨਾ ਨਾਲ ਤੇਰੇ ਕੋਲ ਆਇਆ ਹਾਂ। ਮੇਰੇ ਜ਼ਿੰਦਗੀ ਦੇ ਸਾਰੇ ਰਿਸ਼ਤੇ ਖਤਮ ਹੋ ਗਏ ਹਨ। ਹੁਣ ਮੇਰੇ ਕੋਲ ਇੱਕੋ ਹੀ ਰਸਤਾ ਹੈ, ਉਹ ਹੈ ਮੌਤ ਦਾ। ਹੁਣ ਤੇਰੀ ਮਰਜ਼ੀ ਹੈ, ਜਾਂ ਮੈਨੂੰ ਪਿਆਰ ਦੇ ਦੇ, ਜਾਂ ਮੈਨੂੰ ਮੌਤ ਦੇ ਦੇ, ਜਾਂ ਮੇਰੇ ਕੀਤੇ ਹੋਏ ਗੁਨਾਹਾਂ ਦੀ ਤੂੰ ਆਪ ਹੀ ਮੁਆਫੀ ਕਰ ਦੇ, ਕਿਉਂਕਿ ਤੂੰ ਤਾਂ ਮੈਂ ਸੁਣਿਆ ਹੈ ਬੜਾ ਸਮਰੱਥ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦਾ ਹੈ। ਤੇ ਮੁਸਲਮਾਨ ਵੀਰ ਬੈਠਾ ਇਹ ਗੱਲਾਂ ਸਾਈਡ ਤੇ ਆਪਣੇ ਆਪ ਨਾਲ ਕਰ ਰਿਹਾ ਹੈ, ਆਪਣੇ ਮਨ ਨਾਲ ਕਰ ਰਿਹਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅੰਤਰ ਆਤਮਾ ਦੇ ਵਿੱਚ ਧਿਆਨ ਧਰ ਕੇ ਗੱਲਾਂ ਕਹਿ ਰਿਹਾ ਹੈ। ਹੋਇਆ ਕੀ, ਕਹਿੰਦੇ ਵੀ ਜਦੋਂ ਨਗਰ ਕੀਰਤਨ ਦੇ ਵਿੱਚ ਉਹ ਘੋੜਾ ਅੱਗੇ ਜਾ ਰਿਹਾ ਸੀ ਨਾ, ਜਿਸ ਵਿਅਕਤੀ ਨੇ ਘੋੜੇ ਦੀ ਲਗਾਮ ਫੜੀ ਹੋਈ ਸੀ, ਕਹਿੰਦੇ ਉਹ ਘੋੜਾ ਉੱਥੋਂ ਛੁੱਟ ਕੇ, ਉਸ ਤੋਂ ਛੁਡਾ ਕੇ ਉਹ ਮੁਸਲਮਾਨ ਵੀਰ ਦੇ ਕੋਲ ਆ ਗਿਆ ਅਤੇ ਦੋ ਪੌੜਾਂ ਘੋੜੇ ਨੇ ਆਪਣੀਆਂ ਅਗਲੀਆਂ ਲੱਤਾਂ ਦੋ ਉਹਦੀ ਛਾਤੀ ਦੇ ਵਿੱਚ ਮਾਰੀਆਂ ਅਤੇ ਦੋ ਉਹਦੀਆਂ ਲੱਤਾਂ ਤੇ ਮਾਰੀਆਂ। ਇੰਨੇ ਵਿੱਚ ਉੱਥੇ ਰਸ਼ ਹੋ ਗਿਆ, ਰੌਲਾ ਪੈ ਗਿਆ ਵੀ ਕੀ ਹੋ ਗਿਆ, ਘੋੜਾ ਕਿੱਧਰ ਗਿਆ, ਘੋੜੇ ਨੇ ਕਿਸ ਨੂੰ ਮਾਰਿਆ। ਉਸ ਤੋਂ ਬਾਅਦ ਘੋੜਾ ਉਹਨਾਂ ਨੇ ਕਾਬੂ ਦੇ ਵਿੱਚ ਕਰ ਲਿਆ ਅਤੇ ਮੁਸਲਮਾਨ ਫਕੀਰ ਜੋ ਜਿਸ ਨੂੰ ਅਧਰੰਗ ਹੋ ਗਿਆ ਸੀ, ਹੱਥ ਪੈਰ ਖੜ੍ਹ ਗਏ ਸੀ, ਯਕੀਨ ਮੰਨਿਓ ਉਸਨੇ ਆਪਣੀਆਂ ਲੱਤਾਂ ਲੰਬੀਆਂ ਕਰ ਲਈਆਂ, ਹੱਥ ਉਸਦੇ ਠੀਕ ਹੋ ਗਏ ਅਤੇ ਉਹ ਉੱਚੀ ਉੱਚੀ ਕਹਿ ਰਿਹਾ ਹੈ ਕਿ ਉਹ ਦੁਨੀਆ ਦੇ ਲੋਕੋ, ਗੁਰੂ ਗੋਬਿੰਦ ਸਿੰਘ ਹਾਜ਼ਰ ਨਾਜ਼ਰ ਹਨ। ਓਏ ਗੁਰੂ ਗੋਬਿੰਦ ਸਿੰਘ ਸਭ ਦੀਆਂ ਸੁਣਦੇ ਹਨ। ਓਏ ਗੁਰੂ ਗੋਬਿੰਦ ਸਿੰਘ ਲਈ, ਗੁਰੂ ਗੋਬਿੰਦ ਸਿੰਘ ਦੇ ਕੋਲ ਜਿਹੜਾ ਵੀ ਕੋਈ ਕਿਸ ਤਰ੍ਹਾਂ ਦੀ ਭਾਵਨਾ ਲੈ ਕੇ ਆਉਂਦਾ ਹੈ, ਓਏ ਸਤਿਗੁਰੂ ਤਾਂ ਸਮਰੱਥ ਹਨ, ਪੂਰੀਆਂ ਕਰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਤਾਂ ਹਾਜ਼ਰ ਨਾਜ਼ਰ ਹਨ, ਗੁਰੂ ਗੋਬਿੰਦ ਸਿੰਘ ਜੀ ਤਾਂ ਇੱਥੇ ਹੀ ਹਨ। ਇਹ ਕਹਿ ਕੇ ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ ਅਤੇ ਕੁਝ ਦਿਨ ਉੱਥੇ ਸੇਵਾ ਕਰਨ ਤੇ ਮਗਰੋਂ ਉਸਨੇ ਕੀ ਕੀਤਾ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨੀਲੇ ਘੋੜੇ ਵਾਲਾ ਜੋ ਸਰੂਪ ਹੈ, ਜੋ ਆਪਾਂ ਫੋਟੋਆਂ ਦੇ ਵਿੱਚ ਦੇਖਦੇ ਹਾਂ, ਤਸਵੀਰ ਦੇ ਵਿੱਚ, ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੀਲੇ ਦੇ ਸਵਾਰ ਹੋਏ ਹਨ। ਉਹ ਘੋੜੇ ਵਾਲੀ ਜੋ ਤਸਵੀਰ ਸੀ ਨਾ, ਉਹ ਆਪਣੇ ਨਾਲ ਆਪਣੇ ਪਿੰਡ ਆ ਗਿਆ ਲੈ ਕੇ। ਤੇ ਜਦੋਂ ਆਪਣੇ ਪਿੰਡ ਆਉਂਦਾ ਹੈ, ਲੋਕ ਮਜ਼ਾਕ ਕਰਕੇ ਪੁੱਛਦੇ ਹਨ ਵੀ ਹਾਂ, ਤੂੰ ਕਿੱਥੋਂ ਆਇਆ, ਤੂੰ ਕਿਵੇਂ ਠੀਕ ਹੋ ਗਿਆ, ਤੂੰ ਤਾਂ ਅਪਾਹਜ ਹੋ ਗਿਆ ਸੀ, ਤੈਨੂੰ ਤਾਂ ਅਧਰੰਗ ਹੋ ਗਿਆ ਸੀ। ਉਹ ਅੱਗੋਂ ਕੁਝ ਨਹੀਂ ਬੋਲਦਾ, ਗੁਰੂ ਦਾ ਨਾਮ ਜਪਦਾ ਹੈ ਅਤੇ ਜਿਹੜਾ ਪੁੱਛਦਾ ਹੈ ਨਾ, ਉਹ ਫੋਟੋ ਉਹਦੇ ਅੱਗੇ ਕਰ ਦਿੰਦਾ ਵੀ ਆਹ ਫੋਟੋ ਦੇਖੋ।
ਬਸ ਆਪਣੇ ਮਨ 'ਚ ਕਹਿੰਦਾ ਹੈ ਵੀ ਇੱਥੋਂ ਹੀ ਕਿਰਪਾ ਹੋਈ ਹੈ, ਇਹਨਾਂ ਨੇ ਠੀਕ ਕੀਤਾ ਹੈ। ਜਦੋਂ ਉਹ ਆਪਣੇ ਘਰੇ ਆ ਗਿਆ, ਘਰ ਦੇ ਵੀ ਹੈਰਾਨ ਹੋ ਗਏ ਵੀ ਇਸ ਨੂੰ ਤਾਂ ਅਸੀਂ ਇਹ ਸੋਚ ਕੇ ਛੱਡ ਕੇ ਆਏ ਸੀ ਵੀ ਹੁਣ ਤੱਕ ਮਰ ਗਿਆ ਹੋਵੇਗਾ। ਤੇ ਪੁੱਛਦੇ ਨੇ, ਅੱਬੂ ਤੁਸੀਂ ਕਿਵੇਂ ਠੀਕ ਹੋਏ? ਉਹ ਕਹਿੰਦਾ, ਜਾ ਓਏ, ਤੁਸੀਂ ਤਾਂ ਮੇਰਾ ਦੁਨੀਆ ਤੋਂ ਮੋਹ ਖਤਮ ਕਰ ਦਿੱਤਾ ਸੀ। ਕਹਿੰਦਾ, ਆਹ ਦੇਖੋ, ਸਭ ਨੂੰ ਫੋਟੋ ਦਿਖਾਉਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ। ਆਹ ਦੇਖੋ, ਇਹ ਆ ਮੈਨੂੰ ਠੀਕ ਕਰਨ ਵਾਲਾ, ਇਹ ਆ ਮੈਨੂੰ ਰੱਖਣ ਵਾਲਾ, ਇਹ ਆ ਮੈਨੂੰ ਜਾਨ ਤੇ ਸਵਾਸ ਦੇਣ ਵਾਲਾ। ਉਸ ਤੋਂ ਬਾਅਦ ਕਹਿੰਦੇ ਹਨ ਕਿ ਉਸ ਮੁਸਲਮਾਨ ਵੀਰ ਨੇ ਜੋ ਡਰਾਈਵਰੀ ਕਰਦਾ ਸੀ ਨਾ, ਜਿੱਥੇ ਉਹ ਡਰਾਈਵਰੀ ਕਰਦਾ ਸੀ, ਕਹਿੰਦੇ ਹੌਲੀ ਹੌਲੀ ਉਸਨੇ ਇੱਕ ਪੁਰਾਣੀ ਬੱਸ ਲੈ ਲਈ ਅਤੇ ਪੁਰਾਣੀ ਬੱਸ ਲੈ ਕੇ ਉਸ ਦੇ ਵਿੱਚ ਉਹੀ ਸਰੂਪ ਗੁਰੂ ਗੋਬਿੰਦ ਸਿੰਘ ਜੀ ਦਾ ਆਸਣ ਲਾ ਕੇ ਨਾ ਅੱਗੇ ਛੋਟੀ ਜਿਹੀ ਫੋਟੋ ਰੱਖ ਦਿੱਤੀ। ਸਮਾਂ ਹੋਇਆ, ਕਹਿੰਦੇ ਪਹਿਲੇ ਸਾਲ ਉਹਨੇ ਪੁਰਾਣੀ ਬੱਸ ਲਈ, ਅਗਲੇ ਸਾਲ ਉਸਨੇ ਨਵੀਂ ਬੱਸ ਲੈ ਲਈ, ਉਸ ਤੋਂ ਅਗਲੇ ਸਾਲ ਉਸਨੇ ਫਿਰ ਇੱਕ ਹੋਰ ਬੱਸ ਲੈ ਲਈ। ਐਡੀ ਕਿਰਪਾ ਉਹ 'ਤੇ ਹੋ ਗਈ। ਇਹ ਘਟਨਾ ਦਾ ਜਿਹੜਾ ਪਤਾ ਲੱਗਿਆ, ਉਹ ਆਪਣੇ ਲੇਖਕ ਹਨ ਹਰਭਜਨ ਸਿੰਘ ਸੋਢੀ। ਜਦੋਂ ਹਰਭਜਨ ਸਿੰਘ ਸੋਢੀ ਹਜ਼ੂਰ ਸਾਹਿਬ ਜਾ ਰਹੇ ਸਨ ਤਾਂ ਉਹਨਾਂ ਨੇ ਦੇਖਿਆ, ਬੱਸ ਦੇ ਵਿੱਚ ਬੈਠੇ ਸਨ, ਕਿ ਮੁਸਲਮਾਨ ਬੱਸ ਚਲਾ ਰਿਹਾ ਹੈ ਅਤੇ ਬੱਸ ਦੇ ਵਿੱਚ ਸਰੂਪ ਗੁਰੂ ਗੋਬਿੰਦ ਸਿੰਘ ਜੀ ਦਾ ਲੱਗਾ ਹੋਇਆ ਹੈ। ਤਾਂ ਉਸਨੇ ਉਸ ਡਰਾਈਵਰ ਨਾਲ ਗੱਲ ਕੀਤੀ ਕਿ ਭਾਈ ਸਾਹਿਬ, ਬਾਈ ਜਾਨ, ਇਹ ਫੋਟੋ ਗੁਰੂ ਗੋਬਿੰਦ ਸਿੰਘ ਜੀ ਦੀ ਹੈ ਤੇ ਆਪ ਜੀ ਮੁਸਲਮਾਨ ਹੋ। ਤਾਂ ਉਸਨੇ ਦੱਸਿਆ ਕਿ ਜਿਹੜਾ ਮੇਰਾ ਮਾਲਕ ਹੈ ਨਾ, ਹਾਜੀ ਸਾਹਿਬ ਹਨ, ਕਿਉਂਕਿ ਉਸ ਬੰਦੇ ਨੇ ਅੱਗੋਂ ਡਰਾਈਵਰ ਰੱਖੇ ਹੋਏ ਸਨ ਤੇ ਉਹ ਉਹਨਾਂ ਦੀ ਬੱਸ ਹੈ ਜੀ। ਤੇ ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਮਿਲਣਾ ਹੈ। ਤੇ ਜਦੋਂ ਹਰਭਜਨ ਸਿੰਘ ਸੋਢੀ ਉਹਨਾਂ ਦੇ ਘਰ ਮਿਲਣ ਗਏ ਤਾਂ ਫਿਰ ਉਸ ਡਰਾਈਵਰ ਨੇ, ਜਿਹੜਾ ਜਿਸ ਨੂੰ ਅਧਰੰਗ ਹੋਇਆ ਸੀ, ਉਹਨੇ ਸਾਰੀ ਘਟਨਾ ਦੱਸੀ ਕਿ ਇਸ ਤਰ੍ਹਾਂ ਮੈਂ ਤਾਂ ਮੌਤ ਦੇ ਰਸਤੇ ਤੁਰੀ ਪਿਆ ਸੀ, ਤਕਰੀਬਨ ਮੌਤ ਮੇਰੇ ਨੇੜੇ ਹੀ ਮੈਨੂੰ ਜਾਪਦੀ ਸੀ। ਮੈਂ ਤਾਂ ਆਪਣੇ ਅੱਲਾਹ ਤਾਲਾ ਨੂੰ, ਆਪਣੇ ਪਰਮੇਸ਼ਵਰ ਨੂੰ ਤਾਨੇ ਮਿਹਣੇ ਮਾਰਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਵੀ ਮੇਰਾ ਅੱਲਾ ਤੇ ਤਾਲਾ ਕਿਸ ਰੂਪ ਦੇ ਵਿੱਚ ਹੈ, ਤੇ ਉਹ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਦੇ ਵਿੱਚ ਮਿਲਿਆ। ਕਹਿੰਦਾ ਇਸ ਤਰ੍ਹਾਂ ਉਸਨੇ ਸਾਰੀ ਘਟਨਾ ਦੱਸੀ ਕਿ ਪਹਿਲਾਂ ਮੈਂ ਵੀਰ ਜੀ ਇੱਕ ਬੱਸ ਪੁਰਾਣੀ ਲਈ, ਫਿਰ ਦੂਜੇ ਸਾਲ ਸਤਿਗੁਰੂ ਦੀ ਕਿਰਪਾ ਹੋਈ, ਮੈਂ ਦੂਸਰੀ ਬੱਸ ਲੈ ਲਈ। ਤੀਸਰੇ ਸਾਲ ਸਤਿਗੁਰੂ ਦੀ ਇਹੋ ਜਿਹੀ ਕਿਰਪਾ ਹੋਈ, ਮੈਂ ਤੀਸਰੀ ਬੱਸ ਵੀ ਲੈ ਲਈ। ਕਹਿੰਦਾ ਅੱਜ ਸਤਿਗੁਰੂ ਦੀ ਮੇਰੇ ਤੇ ਇੰਨੀ ਰਹਿਮਤ ਹੈ, ਮੇਰੀਆਂ 100 ਬੱਸਾਂ ਚੱਲਦੀਆਂ ਹਨ ਅਤੇ ਹਰ ਬੱਸ ਦੇ ਵਿੱਚ ਮੈਂ ਉਹੀ ਨੀਲੇ ਘੋੜੇ ਵਾਲੀ ਜਿਸ ਤੇ ਸਤਿਗੁਰੂ ਜੀ ਸਵਾਰ ਹਨ, ਉਸ ਤਸਵੀਰ ਦਾ ਆਸਣ ਆਪਣੀ ਬੱਸ ਦੇ ਵਿੱਚ ਸਭ ਤੋਂ ਪਹਿਲਾਂ ਲਾਉਂਦਾ ਹਾਂ, ਕਿਉਂਕਿ ਉਹਨਾਂ ਨੇ ਹੀ ਮੈਨੂੰ ਸਾਰਾ ਕੁਝ ਦਿੱਤਾ ਹੈ। ਤੇ ਘਟਨਾ ਫਿਰ ਲੇਖਕ ਨੇ ਉਸ ਨੂੰ ਪੁੱਛਿਆ ਵੀ ਮੈਂ ਲਿਖਣੀ ਚਾਹੁੰਦਾ ਹਾਂ ਤਾਂ ਜੋ ਲੋਕਾਂ ਨੂੰ ਸੱਚ ਪਤਾ ਲੱਗੇ। ਤਾਂ ਫਿਰ ਉਸ ਮੁਸਲਮਾਨ ਵੀਰ ਨੇ ਕਿਹਾ ਕਿ ਆਪ ਜੀ ਜ਼ਰੂਰ ਲਿਖੋ ਤੇ ਲੋਕਾਂ ਨੂੰ, ਸੰਗਤ ਨੂੰ ਪਤਾ ਲੱਗੇ ਵੀ ਜਿਸ ਤਰ੍ਹਾਂ ਦੀ ਭਾਵਨਾ ਲੈ ਕੇ ਕੋਈ ਗੁਰੂ ਕੋਲ ਆਉਂਦਾ ਹੈ ਨਾ, ਗੁਰੂ ਬੜਾ ਸਮਰੱਥ ਹੈ ਤੇ ਗੁਰੂ ਸਵਾਰ ਦਿੰਦਾ ਹੈ, ਬਸ ਅਸੀਂ ਕਾਹਲੇ ਪੈ ਜਾਂਦੇ ਹਾਂ। ਇਸ ਕਰਕੇ ਆਸ, ਵਿਸ਼ਵਾਸ ਤੇ ਅਰਦਾਸ ਕਦੇ ਨਾ ਛੱਡੋ। ਸੋ ਸਾਨੂੰ ਵੀ ਇਹ ਦੇਖਣਾ ਚਾਹੀਦਾ ਹੈ ਕਿ ਇੱਕ ਮੁਸਲਮਾਨ ਵੀਰ ਨੇ ਐਡੀ ਵੱਡੀ ਸਤਿਗੁਰੂ ਦੀ ਬਖਸ਼ਿਸ਼ ਲੈ ਲਈ, ਅੱਜ ਅਸੀਂ ਕਿੱਥੇ ਖੜ੍ਹੇ ਹਾਂ, ਸਾਡਾ ਧਿਆਨ ਕਿੱਥੇ ਹੈ? ਅਸੀਂ ਫੇਰ ਭਟਕਦੇ ਜਾ ਰਹੇ ਹਾਂ ਮਸੀਤਾਂ ਤੇ, ਕਬਰਾਂ ਦੇ। ਸੋ ਸਾਨੂੰ ਵੀ ਅਕਲ ਤੇ ਹੱਥ ਮਾਰਨਾ ਚਾਹੀਦਾ ਹੈ ਕਿ ਸਤਿਗੁਰੂ ਜੀ ਸਾਨੂੰ ਵੀ ਸੁਮੱਤ ਬਖਸ਼ ਦੇਣ, ਸਾਡੇ ਵਿੱਚ ਵੀ ਕਿਤੇ ਉਹ ਭਾਵਨਾ ਬਣ ਜਾਵੇ ਤੇ ਸਾਡੇ ਤੇ ਵੀ ਸਤਿਗੁਰੂ ਦੀ ਕਿਰਪਾ ਹੋ ਜਾਵੇ। ਸੋ ਜੇ ਆਪ ਜੀ ਨੂੰ ਇਹ ਘਟਨਾ ਵਧੀਆ ਲੱਗੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਸ ਨੂੰ ਅੱਗੇ ਜ਼ਰੂਰ ਸਾਂਝੀ ਕਰਨਾ, ਕਿਉਂਕਿ ਕੀ ਪਤਾ ਇਹ ਸੁਣਨ ਦੇ ਨਾਲ ਕਿਸੇ ਹੋਰ ਦਾ ਜੀਵਨ ਬਣ ਜਾਵੇ, ਕੋਈ ਹੋਰ ਗੁਰੂ ਦੇ ਨਾਲ ਜੁੜ ਜਾਵੇ, ਕਿਉਂਕਿ ਕਰ ਭਲਾ ਹੋ ਭਲਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੋਰ ਵੀਡੀਓ ਦੇਖਣ ਦੇ ਲਈ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਆਪ ਸ਼ਰੀਰਾਂ ਤੇ ਜਿਨ੍ਹਾਂ ਨੇ ਸੁਣਿਆ, ਸਭ ਨੂੰ ਬੰਦਗੀ ਦੀ ਦਾਤ, ਸੇਵਾ ਸਿਮਰਨ, ਸਿਦਕ ਤੇ ਭਰੋਸਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।